ਅੱਜ ਦਾ ਜੋ ਇਹ ਦਿਨ ਸਰਹਿੰਦ ਫ਼ਤਿਹ ਦਿਵਸ ਦੇ ਵਜੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਸਮੁੱਚੀਆਂ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਸਾਡੇ ਵਾਸਤੇ ਆਪਣਾ ਸਰਬੰਸ ਹੀ ਕੁਰਬਾਨ ਕਰ ਦਿੱਤਾ। ਚਾਰੇ ਲਾਲ ਸਾਡੇ ਉੱਪਰੋਂ ਕੁਰਬਾਨ ਕੀਤੇ, ਮਾਤਾ ਗੁਜਰ ਕੌਰ ਵਾਰ ਦਿੱਤੇ, ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕੁਰਬਾਨ ਕਰ ਦਿੱਤਾ। ਪੰਜ ਭੂਆ ਜੀ ਦੇ ਪੁੱਤਰ ਸਾਡੇ ਤੋਂ ਸਤਿਗੁਰਾਂ ਨੇ ਵਾਰੇ ਨੇ। ਐਸੇ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਜਿਨ੍ਹਾਂ ਦੇ ਇੱਕ ਥਾਪੜਾ ਦੇਣ ਦੇ ਨਾਲ ਹੀ ਸੁੱਤੀ ਹੋਈ ਕਲਾ ਕਿਸੇ ਦੀ ਜਾਗ ਸਕਦੀ ਹੈ। ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਜੇ ਜੀਵਨ ਵੇਖੀਏ, ਪੁੰਛ ਦੇ ਇਲਾਕੇ ਵਿੱਚ ਆਪ ਜੀ ਦਾ ਜਨਮ ਹੁੰਦਾ ਹੈ। ਬਾਲਕ ਅਵਸਥਾ ਤੋਂ ਸ਼ੌਂਕ ਸੀ ਸ਼ਿਕਾਰ ਕਰਨ ਦਾ। ਨਦੀ ਦੇ ਕਿਨਾਰੇ ਜਾ ਕਰਕੇ ਸ਼ਿਕਾਰ ਕਰਦੇ ਨੇ। ਹਰਨੀ ਨੂੰ ਜਾ ਕੇ ਤੀਰ ਵੱਜਦਾ, ਉਹਦਾ ਪੇਟ ਫਟਦਾ। ਹਰਨੀ ਅਤੇ ਦੋ ਬੱਚੇ ਜਿਹੜੇ ਪੇਟ ਵਿੱਚ ਪਲ ਰਹੇ ਸੀ, ਨੇਤਰਾਂ ਦੇ ਸਾਹਮਣੇ ਤੜਫ ਤੜਫ ਕਰਕੇ ਪ੍ਰਾਣ ਤਿਆਗ ਗਏ। ਮਨ ਦੇ ਉੱਤੇ ਬਹੁਤ ਵੱਡੀ ਸੱਟ ਵੱਜੀ, ਮਨਾ, ਇਹ ਏਡਾ ਵੱਡਾ ਬੱਜਰ ਪਾਪ ਤੇਰੇ ਕੋਲੋਂ ਹੋ ਗਿਆ, ਕਿੱਥੇ ਇਹਦਾ ਦੇਣ ਦੇਵੇਂਗਾ? ਕਮਾਨ ਵੀ ਨਦੀ ਵਿੱਚ ਵਗਾ ਕੇ ਸੁੱਟ ਦਿੱਤੀ, ਤੀਰ ਵੀ ਤੇ ਤੀਰਾਂ ਦਾ ਭੱਥਾ ਵੀ ਲਾਹ ਕੇ ਸੁੱਟ ਦਿੱਤਾ। ਫਿਰ ਜਾ ਕਰਕੇ ਵੈਰਾਗੀ ਸਾਧੂਆਂ ਦੀ ਸੰਗਤ ਵਿੱਚ ਪਹੁੰਚ ਗਏ। Jap Tap ਕੀਤੇ, ਸਾਧਨਾ ਕਰਦਿਆਂ ਕਰਦਿਆਂ ਫਿਰ ਮਾਧੋ ਦਾਸ ਵੈਰਾਗੀ ਬਣ ਕੇ ਨਾਂਦੇੜ ਦੀ ਧਰਤੀ ਤੇ ਬੈਠੇ ਨੇ। ਗੋਦਾਵਰੀ ਦੇ ਕਿਨਾਰੇ ਤੇ ਮਹਾਨ ਰਿੱਧੀਆਂ ਸਿੱਧੀਆਂ ਤਾਕਤਾਂ ਚਰਨਾਂ ਦੀਆਂ ਦਾਸੀਆਂ ਨੇ। ਬਿਨਾਂ ਬੈਲਾਂ ਤੋਂ ਖੂਹ ਹਰਟ ਚੱਲਦੇ ਨੇ ਮਾਧੋ ਦਾਸ ਦੇ। ਦਰਖਤਾਂ ਦੀਆਂ ਜੜ੍ਹਾਂ ਉੱਪਰ ਨੇ ਤੇ ਹੇਠਾਂ ਨੂੰ ਤਣੇ ਪੁੱਠੇ ਫਲ ਲਮਕਦੇ ਨੇ ਬਾਗਾਂ ਵਿੱਚ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨਾਂਦੇੜ ਦੀ ਧਰਤੀ ਪਹੁੰਚਦੇ ਨੇ, ਸੁਣਿਆ ਵੀ ਇੱਥੇ ਬੜਾ ਕਰਾਮਾਤੀ ਸ਼ਕਤੀਆਂ ਦਾ ਮਾਲਕ ਮਾਧੋ ਦਾਸ ਬੈਰਾਗੀ ਇੱਕ ਸਾਧੂ ਵਸਦਾ ਹੈ। ਸਿੰਘਾਂ ਨੂੰ ਲੈ ਕੇ ਸਤਿਗੁਰੂ ਪਾਤਸ਼ਾਹ ਇਹਦੇ ਬਗੀਚੇ ਵਿੱਚ ਡੇਰੇ ਵਿੱਚ ਗਏ ਨੇ। ਸਭ ਕੁਝ ਵੇਖ ਕਰਕੇ ਸਿੰਘ ਵੀ ਹੈਰਾਨ ਹੋ ਰਹੇ ਵੀ ਇੰਨੀਆਂ ਸ਼ਕਤੀਆਂ ਸਾਧੂ ਕੋਲ। ਜਿਹੜੇ ਪਲੰਘ ਤੇ ਮਾਧੋ ਦਾਸ ਬੈਠਦਾ ਸੀ, ਜੇਕਰ ਕੋਈ ਹੋਰ ਬੈਠ ਜਾਂਦਾ ਤੇ ਮੂਧਾ ਮਾਰ ਦਿੰਦਾ ਸੀ। ਕਲਗੀਆਂ ਵਾਲੇ ਸਤਿਗੁਰੂ ਜਾ ਕੇ ਪਲੰਘ ਤੇ ਬੈਠ ਗਏ। ਬੜਾ ਜ਼ੋਰ ਲਾਇਆ ਰਿੱਧੀਆਂ ਸਿੱਧੀਆਂ ਤਾਕਤਾਂ ਨਾਲ। ਗੁਪਤ ਜਿਹੜੇ 52 ਵੀਰ ਵਸ ਵਿੱਚ ਕਰਕੇ ਰੱਖੇ ਸੀ, ਉਹਨਾਂ ਦਾ ਜ਼ੋਰ ਲਾਇਆ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਪਲੰਘ ਨੂੰ ਟੱਸ ਤੋਂ ਮਸ ਨਾ ਕਰ ਸਕੇ। ਫੇਰ ਆ ਕੇ ਚਰਨੀਂ ਡਿੱਗਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਨੇ ਕਿਹਾ, ਤੇਰਾ ਨਾਮ ਕੀ ਹੈ? ਕਹਿੰਦਾ ਜੀ ਮਾਧੋ ਦਾਸ ਬੈਰਾਗੀ ਹਾਂ, ਲੋਕ ਮੈਨੂੰ ਬੰਦਾ ਕਹਿੰਦੇ ਨੇ। ਸਤਿਗੁਰਾਂ ਕਿਹਾ ਸੀ, ਜੇ ਬੰਦਾ ਕਹਿੰਦੇ ਫਿਰ ਬੰਦਿਆਂ ਵਾਲੇ ਕਰਮ ਕਰ। ਆਏ ਗਏ ਸਾਧੂ ਮਹਾਤਮਾ ਦਾ ਮਜ਼ਾਕ ਉਡਾਣਾ, ਇਹ ਬੰਦਿਆਂ ਦੇ ਕਰਮ ਨਹੀਂ ਹੁੰਦੇ। ਫਿਰ ਸਤਿਗੁਰੂ ਪਾਤਸ਼ਾਹ ਦੇ ਜਦੋਂ ਚਰਨੀਂ ਡਿੱਗਿਆ, ਥਾਪੜਾ ਦਿੱਤਾ ਕਲਗੀਆਂ ਵਾਲੇ ਸਤਿਗੁਰਾਂ ਨੇ, ਕਿਹਾ ਸੀ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰ। ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨਾਮ ਗੁਰਬਖਸ਼ ਸਿੰਘ ਰੱਖਿਆ ਕਲਗੀਆਂ ਵਾਲੇ ਸਤਿਗੁਰਾਂ ਨੇ। ਫਿਰ ਉੱਥੋਂ ਥਾਪੜਾ ਦੇ ਕਰਕੇ ਪੰਜਾਬ ਦੀ ਧਰਤੀ ਵੱਲ ਨੂੰ ਤੋਰਿਆ ਸੀ। ਬਚਨ ਕੀਤੇ ਸੀ ਸਤਿਗੁਰੂ ਪਾਤਸ਼ਾਹ ਨੇ ਕਿ ਜਿਸ ਪੰਜਾਬ ਦੀ ਧਰਤੀ ਦੇ ਅੰਦਰ ਦਸਾਂ ਪਾਤਸ਼ਾਹੀਆਂ ਦੇ ਚਰਨ ਪਏ ਨੇ, ਜਿਹੜੀ ਧਰਤੀ ਪੂਜਣ ਯੋਗ ਹੈ, ਉਸ ਧਰਤੀ ਤੇ ਖੂਨ ਦੀਆਂ ਨਦੀਆਂ ਵਹਿ ਤੁਰੀਆਂ ਨੇ। ਨਿੱਕੇ ਨਿੱਕੇ ਦੁੱਧ ਚੁੰਘਦੇ ਜਿਹੜੇ ਬੱਚੇ ਬਾਲਕ, ਉਹ ਵੀ ਜਰਵਾਣਿਆਂ ਨੇ ਸ਼ਹੀਦ ਕਰ ਦਿੱਤੇ ਨੇ। ਜਾ ਕਰਕੇ ਜ਼ਾਲਮਾਂ ਨੂੰ ਸੋਧੇ ਲਾਓ। ਕੀਤੀ ਦਾ ਫਲ ਭੁਗਤਾਉਣਾ ਬੰਦਾ ਸਿੰਘ ਬਹਾਦਰ ਤੇਰੀ ਜ਼ਿੰਮੇਵਾਰੀ ਹੈ। ਸਤਿਗੁਰਾਂ ਨੇ ਪੰਜ ਤੀਰ ਦਿੱਤੇ, ਨਾਲ ਨਗਾਰਾ ਬਖਸ਼ਿਸ਼ ਕੀਤਾ, ਨਿਸ਼ਾਨਚੀ ਦਿੱਤੇ, ਸਿੰਘ ਦਿੱਤੇ, ਘੋੜੇ ਸਵਾਰ ਤੇ ਥਾਪੜਾ ਲੈ ਕੇ ਜਦੋਂ ਪੰਜਾਬ ਦੀ ਧਰਤੀ ਵੱਲੋਂ ਚੱਲੇ ਨੇ ਤੇ ਰਸਤੇ ਦੇ ਵਿੱਚੋਂ ਸੈਨਾ ਇਕੱਤਰ ਕਰਦਿਆਂ ਕਰਦਿਆਂ ਬਾਬਾ ਜੀ ਪੰਜਾਬ ਦੀ ਧਰਤੀ ਅੰਦਰ ਦਾਖਲ ਹੋ ਜਾਂਦੇ ਨੇ। ਬਹੁਤ ਲੰਬਾ ਇਤਿਹਾਸ ਹੈ। ਚੱਪੜ ਚਿੜੀ ਦੇ ਮੈਦਾਨ ਅੰਦਰ ਜਦੋਂ ਪਹੁੰਚੇ ਨੇ, ਇਧਰ ਵਜੀਦ ਖਾਨ ਨੂੰ ਪਤਾ ਲੱਗਿਆ, ਜਿਸ ਨੇ ਨਿੱਕੀਆਂ ਜਿੰਦਾਂ ਨੂੰ ਨੀਹਾਂ ਵਿੱਚ ਚਿਣ ਕਰਕੇ ਬੇਰਹਿਮੀ ਨਾਲ ਸ਼ਹੀਦ ਕੀਤਾ, ਜਿਸ ਵਜੀਦੇ ਨੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਵਿੱਚ ਕੈਦੀ ਬਣਾ ਕੇ ਸ਼ਹੀਦ ਕੀਤਾ, ਉਹਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਨੇ ਹੁਣ ਬਦਲਾ ਲੈਣ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਭੇਜ ਦਿੱਤਾ ਹੈ। ਨਗਰਾਂ ਨੂੰ, ਸ਼ਹਿਰਾਂ ਨੂੰ, ਵੱਡਿਆਂ ਵੱਡਿਆਂ ਨੂੰ ਫਤਿਹ ਕਰਦਿਆਂ ਜਦੋਂ ਚੱਪੜ ਚਿੜੀ ਦੇ ਮੈਦਾਨ ਵਿੱਚ ਆਏ, ਵਜੀਦੇ ਵੱਲੋਂ ਵੀ ਤਿਆਰੀ ਕੀਤੀ ਗਈ। ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਕੋਲ ਉਸ ਵੇਲੇ ਤਕਰੀਬਨ 20,000 ਸੈਨਾ ਸੀ।
ਸਾਹਮਣੇ ਜਦੋਂ ਵਜੀਦ ਖਾਂ ਦੇ ਨਾਲ ਟਾਕਰਾ ਕਰਨ ਵਾਸਤੇ ਆਣ ਡਟੇ ਨੇ ਗੁਰੂ ਦੇ ਸਿੰਘ, ਤੇ ਵਜੀਦ ਖਾਂ ਹਾਥੀ ਤੇ ਬੈਠ ਕੇ ਕਮਾਨ ਕਰਦਾ, ਬਾਬਾ ਬੰਦਾ ਸਿੰਘ ਜੀ ਬਹਾਦਰ ਟਿੱਬੇ ਤੇ ਉੱਚੀ ਜਗ੍ਹਾ ਤੇ ਖੜ੍ਹ ਕੇ ਕਮਾਨ ਕਰਦੇ ਨੇ। ਪਹਿਲਾਂ ਜਦੋਂ ਭਰਵਾਂ ਹੱਲਾ ਹੋਇਆ ਤੇ ਤੁਰਕਾਂ ਦੀ ਸੈਨਾ ਨੇ ਸਿੰਘਾਂ ਦੇ ਪੈਰ ਹਿਲਾ ਕੇ ਰੱਖ ਦਿੱਤੇ, ਡਾਵਾਂ ਡੋਲ ਜਦੋਂ ਦਿਲ ਹੋਏ, ਫਿਰ ਬਾਬਾ ਜੀ ਆਪ ਮੈਦਾਨੇ ਜੰਗ ਵਿੱਚ ਪਹੁੰਚੇ ਨੇ। ਮੈਦਾਨੇ ਜੰਗ ਦੇ ਵਿੱਚ ਆ ਕਰਕੇ ਦੁਸ਼ਮਣਾਂ ਦੇ ਆਹੂ ਲਾਹੁਣੇ ਸ਼ੁਰੂ ਕੀਤੇ ਤੇ ਵਜੀਦ ਖਾਂ ਨੂੰ ਮਾਰ ਕੇ ਤੀਰ ਹਾਥੀ ਤੋਂ ਹੇਠਾਂ ਸੁੱਟ ਦਿੱਤਾ। ਜਦੋਂ ਫੱਟੜ ਹੋਏ ਨੂੰ ਸਿੰਘਾਂ ਨੇ ਗ੍ਰਿਫਤਾਰ ਕਰ ਲਿਆ। ਜਦੋਂ ਵਜੀਦੇ ਦੀ ਗ੍ਰਿਫਤਾਰੀ ਹੋਈ ਤਾਂ ਫਿਰ ਉਸ ਨੂੰ ਕੀਤੀ ਦਾ ਫਲ ਭੁਗਤਾਣ ਵਾਸਤੇ ਬੈਲਾਂ ਦੀਆਂ ਜੋੜੀਆਂ ਲਿਆਂਦੀਆਂ, ਪੰਜਾਲੀਆਂ ਨਾਲ ਰੱਸੇ ਪਾ ਕਰਕੇ ਜਿਵੇਂ ਜ਼ਿਮੀਂਦਾਰ ਸੁਹਾਗੀ ਮਗਰ ਪਾਉਂਦੇ ਨੇ, ਸੁਹਾਗੇ ਵਾਂਗ ਬੰਨ੍ਹ ਕਰਕੇ ਸਰਹੰਦ ਦੀ ਗਲੀ ਗਲੀ ਵਿੱਚ ਫੇਰਿਆ। ਫਿਰ ਹਾਥੀ ਦੇ ਮਗਰ ਸੁਹਾਗੇ ਵਾਂਗ ਪਾ ਕਰਕੇ ਸਰਹੰਦ ਦੀਆਂ ਗਲੀਆਂ ਵਿੱਚ ਘੁਮਾਇਆ ਗਿਆ, ਜਿਵੇਂ ਗੁਰੂ ਹਰਗੋਬਿੰਦ ਸਾਹਿਬ ਨੇ ਕਦੇ ਚੰਦੂ ਨੂੰ ਘੁਮਾਇਆ ਸੀ। ਜਦੋਂ ਸਾਧ ਸੰਗਤ ਇਹ ਐਸਾ ਵਜੀਦ ਖਾਨ ਬੇਸੁਰਤ ਹੋ ਗਿਆ ਤਾਂ ਉਸ ਤੋਂ ਬਾਅਦ ਫਿਰ ਇਸ ਨੂੰ ਬਲਦੀ ਹੋਈ ਸੜਦੀ ਹੋਈ ਅੱਗ ਦੇ ਵਿੱਚ ਚੁੱਕ ਕਰਕੇ ਜਿਉਂਦੇ ਨੂੰ ਸੁੱਟਿਆ। ਜਦੋਂ ਅੱਧਾ ਝੁਲਸਿਆ ਗਿਆ ਸਰੀਰ, ਦਰਖਤ ਦੇ ਨਾਲ ਪੁੱਠਾ ਕਰਕੇ ਇਹਨੂੰ ਲਮਕਾ ਦਿੱਤਾ ਗਿਆ ਸੀ। ਸਰਹੰਦ ਦੇ ਦਰਵਾਜ਼ੇ ਤੇ ਜਿਹੜਾ ਸਰੀਰ ਲਮਕਦਾ ਵਜੀਦ ਖਾਨ ਦਾ, ਕਦੇ ਕਾਂ ਆ ਕੇ ਠੁੰਗਾ ਮਾਰਦੇ ਨੇ, ਕਦੇ ਇੱਲਾਂ ਮਾਸ ਦੀਆਂ ਬੋਟੀਆਂ ਜਿਹੜੀਆਂ ਚੁੰਝਾਂ ਭਰ ਭਰ ਕੇ ਖਿੱਚਦੀਆਂ ਨੇ, ਇਉਂ ਤੜਫ ਤੜਫ ਕਰਕੇ ਇਹਦਾ ਸਰੀਰ ਜਿਹੜਾ ਸੀ ਉਹਦੀ ਜਿੰਦ ਨਿਕਲੀ ਸੀ ਵਜੀਦੇ ਦੀ। ਦੂਜੇ ਪਾਸੇ ਸਾਧ ਸੰਗਤ ਵਜੀਦ ਖਾਨ ਦਾ ਪੁੱਤਰ ਇਹ ਆਪਣੇ ਪਰਿਵਾਰ ਨੂੰ ਲੈ ਕੇ ਉਸੇ ਵੇਲੇ ਦਿੱਲੀ ਨੂੰ ਦੌੜ ਗਿਆ ਸੀ, ਜਦੋਂ ਪਤਾ ਲੱਗਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਤੇ ਚੜ੍ਹਾਈ ਕਰਕੇ ਆ ਰਹੇ ਨੇ। ਇੱਧਰ ਜਿਹੜਾ ਸੁੱਚਾ ਆਨੰਦ ਜਿਹਨੂੰ ਪੰਥ ਨੇ ਝੂਠਾ ਆਨੰਦ ਕਿਹਾ ਸੀ, ਜਿਹਨੇ ਕਿਹਾ ਸੀ ਵਜੀਦ ਖਾਨ ਨੂੰ ਸੱਪਾਂ ਦੇ ਬੱਚੇ ਸਪੋਲੀਏ ਹੁੰਦੇ ਨੇ, ਜਿੰਨਾ ਮਰਜ਼ੀ ਦੁੱਧ ਪਿਲਾਈਏ ਡੰਗ ਮਾਰਦੇ ਨੇ, ਜੰਮਦੀਆਂ ਸੂਲਾਂ ਦੇ ਮੂੰਹ ਤੋੜ ਦੇਣੇ ਚਾਹੀਦੇ ਨੇ, ਇਹ ਸਾਹਿਬਜ਼ਾਦਿਆਂ ਦੇ ਪ੍ਰਤੀ ਬੋਲ ਬੋਲੇ ਸਨ। ਤਾਂ ਉਹ ਸੁੱਚਾ ਆਨੰਦ ਝੂਠਾ ਆਨੰਦ ਦਾ ਜਿੰਨਾ ਸਮੁੱਚਾ ਪਰਿਵਾਰ ਸੀ ਪਕੜ ਲਿਆ ਬਾਬਾ ਜੀ ਦੇ ਸਿੰਘਾਂ ਨੇ, ਉਹਨਾਂ ਨੂੰ ਕੀਤੀ ਦਾ ਫਲ ਉਸੇ ਤਰ੍ਹਾਂ ਭੁਗਤਾਇਆ। ਜਿਉਂਦੇ ਪਰਿਵਾਰ ਨੂੰ ਅੱਗ ਦੇ ਵਿੱਚ ਸਾੜ ਕਰਕੇ ਅੱਧ ਸੜੀਆਂ ਲਾਸ਼ਾਂ ਨੂੰ, ਸਰੀਰਾਂ ਨੂੰ ਦਰਵਾਜ਼ਿਆਂ ਤੇ ਸਰਹੰਦ ਤੇ ਟੰਗਿਆ ਗਿਆ ਸੀ। ਅੱਜ ਦੇ ਦਿਨ ਜਿਹੜਾ ਵਜੀਦਾ ਸੀ ਸਾਧ ਸੰਗਤ ਖੋਟੀ ਮੌਤ ਹੋ ਕੇ ਕਮੌਤੇ ਮਰਿਆ ਤੇ ਬਾਬਾ ਜੀ ਨੇ ਫਿਰ ਖਾਲਸ਼ਾਹੀ ਜਿਹੜਾ ਨਿਸ਼ਾਨ, ਕੇਸਰੀ ਨਿਸ਼ਾਨ, ਉਹ ਸ਼ਹੀਦਾਂ ਦੀ ਯਾਦ ਵਿੱਚ ਸਰਹੰਦ ਦੀ ਧਰਤੀ ਤੇ ਝੁਲਾ ਦਿੱਤਾ। ਜਿਹੜੀ ਧਰਤੀ ਤੇ ਪਾਕ ਪਵਿੱਤਰ ਸਾਹਿਬਜ਼ਾਦਿਆਂ ਦਾ ਪਾਵਨ ਪਵਿੱਤਰ ਖੂਨ ਡੁੱਲਿਆ, ਉੱਥੇ ਨਿਸ਼ਾਨ ਝੁਲਾ ਕੇ khalsa ਰਾਜ ਕਾਇਮ ਕਰ ਦਿੱਤਾ। ਲੋਹਗੜ੍ਹ ਨੂੰ ਬਾਬਾ ਜੀ ਨੇ ਉਸ ਕਿਲ੍ਹੇ ਨੂੰ ਫਿਰ ਆਪਣੀ ਰਾਜਧਾਨੀ ਬਣਾਇਆ, ਨਾਨਕ ਸ਼ਾਹੀ ਸਿੱਕਾ ਚਲਾਇਆ, ਮੋਹਰਾਂ ਬਣਾਈਆਂ ਆਪਣੀਆਂ ਤੇ ਸੂਰਵੀਰਾਂ ਨੂੰ ਉਸ ਵੇਲੇ ਐਲਾਨ ਕੀਤਾ ਕਿ ਆਪਣਾ ਇਹ khalsa ਰਾਜ ਹੈ। ਜਮਨਾ ਤੋਂ ਲੈ ਕੇ ਸਤਲੁਜ ਦੇ ਤੱਕ ਇਹ ਜਿਹੜਾ khalsa ਰਾਜ ਕਾਇਮ ਕੀਤਾ, ਇਹ ਬਾਬਾ ਬੰਦਾ ਸਿੰਘ ਜੀ ਬਹਾਦਰ ਉਹਨਾਂ ਨੂੰ ਸਿਹਰਾ ਜਾਂਦਾ ਹੈ। ਤੇ ਮਗਰ ਕਿਰਪਾ ਕੀਹਦੀ ਹੈ? ਉਹ ਕਲਗੀਆਂ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਜੇ ਥਾਪੜਾ ਦੇ ਕਰਕੇ ਸੁੱਤੀ ਹੋਈ ਕਲਾ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜਗਾ ਸਕਦੇ ਨੇ, ਤੇ ਪੰਜ ਤੀਰ ਕਰ ਕਮਲਾਂ ਦੇ ਦੇ ਕੇ ਸਰਹੰਦ ਦੀ ਇੱਟ ਨਾਲ ਇੱਟ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਖੜਕਾ ਸਕਦੇ ਨੇ। ਜਦੋਂ ਪੰਜੇ ਤੀਰ ਇਕੱਠੇ ਚਲਾ ਦਿੱਤੇ ਸਨ ਬਾਬਾ ਜੀ ਨੇ, ਇੱਟ ਨਾਲ ਇੱਟ ਖੜਕ ਗਈ ਸੀ ਸਰਹੰਦ ਦੀ। ਅੱਜ ਵੀ ਸਰਹੰਦ ਦੀ ਧਰਤੀ ਤੇ ਜਾਈਏ, ਨਗਰਾਂ ਪਿੰਡਾਂ ਦੇ ਵਿੱਚੋਂ ਨਿੱਕੀਆਂ ਨਿੱਕੀਆਂ ਇੱਟਾਂ ਖਿਲਰੀਆਂ ਹੋਈਆਂ ਮਿਲਦੀਆਂ ਨੇ। ਸਾਧ ਸੰਗਤ ਜੀ, ਅੱਜ ਉਹ ਸਰਹਿੰਦ ਫਤਿਹ ਦਿਵਸ ਦੇ ਵਜੋਂ ਇਸ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਨੂੰ ਆਪਣੀ ਪਿਆਰੀ ਗੁਰਸਿੱਖੀ ਵਿੱਚ ਪਰਪੱਕਤਾ ਬਖਸ਼ਿਸ਼ ਕਰਨ, nitname ਸੇਵਾ ਸਿਮਰਨ ਦੀਆਂ ਦਾਤਾਂ ਸਤਿਗੁਰੂ ਸਾਨੂੰ ਵੀ ਬਖਸ਼ਿਸ਼ ਕਰਕੇ ਨਿਵਾਜਦੇ ਰਹਿਣ।